ਜ਼ਿੰਦਗੀ ਉਸੇ ਬੰਦੇ ਨੂੰ ਡਰਾਊਗੀ, ਉਸੇ ਨੂੰ ਦਬਾਏਗੀ। ਮੈਂ ਤਾਂ ਆਪਣੀ ਮੰਜ਼ਿਲ ਤੇ ਪਹੁੰਚ ਕੇ ਹੀ ਰਹਾਂਗਾ, ਆਪਣੀ ਮੰਜ਼ਿਲ ਤੇ ਪਹੁੰਚ ਕੇ ਸਾਹ ਲਵਾਂਗਾ। ਪੋਜ਼ਿਟਿਵ ਸੋਚਿਆ ਕਰੋ, ਵਧੀਆ ਸੋਚਿਆ ਕਰੋ, ਹਿੰਮਤ ਰੱਖਿਆ ਕਰੋ। ਜ਼ਿੰਦਗੀ ਉਹਨੂੰ ਡਰਾਉਂਦੀ ਆ ਜੋ ਡਰਦਾ ਵਾ। ਤੇ ਤੁਸੀਂ ਤਗੜੇ ਹੋਏ ਕਿ ਹਾਥੀ ਤਗੜਾ ਹੋਇਆ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਸਾਡੀ ਅੱਜ ਦੀ ਵੀਡੀਓ ਦਾ ਟਾਈਟਲ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟਾਈਟਲ ਹੈਗਾ ਜ਼ਿੰਦਗੀ ਉਹਨੂੰ ਡਰਾਉਂਦੀ ਆ ਜੋ ਡਰਦਾ ਵਾ। ਜੋ ਇਹ ਜਿਹੜੀ ਵੀਡੀਓ ਵਾ, ਇਹ ਇੱਕ motivational video ਵਾ। ਇਹ ਤੁਹਾਡੇ ਸਾਰਿਆਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਵੀਡੀਓ ਵਾ। ਅਗਰ ਤੁਸੀਂ ਇਹ ਵੀਡੀਓ ਦੇਖੋਗੇ ਨਾ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਬਦਲਾਅ ਆ ਜਾਏਗਾ, ਇਹ ਵਾਅਦਾ ਮੇਰਾ। ਸੋ ਦੇਖੋ, ਜਿਹੜਾ ਬੰਦਾ ਡਰਦਾ ਵਾ ਨਾ, ਜ਼ਿੰਦਗੀ ਉਹਨੂੰ ਹੀ ਡਰਾਉਂਦੀ ਆ। ਜਿਹੜਾ ਬੰਦਾ ਨਹੀਂ ਡਰਦਾ ਨਾ, ਜ਼ਿੰਦਗੀ ਉਹਨੂੰ ਡਰਾਉਂਦੀ ਨਹੀਂ ਹੈਗੀ। ਜ਼ਿੰਦਗੀ ਪਤਾ ਕਿਉਂ ਨਹੀਂ ਡਰਾਉਂਦੀ ਉਹਨੂੰ? ਉਹ ਕਹਿੰਦੀ ਯਾਰ ਇਹ ਡਰਦਾ ਨਹੀਂ ਹੈਗਾ, ਇਹ ਮੈਨੂੰ ਨਾ ਡਰਾ ਦੇ। ਜ਼ਿੰਦਗੀ ਉਹਨੂੰ ਤਾਂ ਨਹੀਂ ਡਰਾਉਂਦੀ ਹੈਗੀ। ਤੁਸੀਂ ਕਦੇ ਵੀ ਦੇਖ ਲਿਓ, ਜਦੋਂ ਤੁਸੀਂ ਮੰਨ ਕੇ ਚੱਲੋ ਤੁਸੀਂ ਕਿਤੇ ਤੁਰੇ ਜਾ ਰਹੇ ਹੋ ਨਾ, ਤੁਹਾਨੂੰ ਕੁੱਤਾ ਪੈਣ ਲੱਗ ਜੇ ਹਨਾ, ਤੁਹਾਡੇ ਕੋਲ ਤੁਹਾਨੂੰ ਦੇਖ ਕੇ ਕੁੱਤਾ ਭੌਂਕਣ ਲੱਗ ਜੇ, ਜਦੋਂ ਜੇ ਤਾਂ ਤੁਸੀਂ ਡਰ ਗਏ, ਜੇ ਤੁਸੀਂ ਡਰ ਗਏ, ਕੁੱਤੇ ਨੇ ਤੁਹਾਡੇ ਮਗਰ ਪੈ ਜਾਣਾ। ਉਹਨੂੰ ਪਤਾ ਵੀ ਯਾਰ ਇਹ ਬੰਦਾ ਮੇਰੇ ਕੋਲ ਡਰ ਗਿਆ। ਜੇ ਤੁਸੀਂ ਅੱਗੇ ਆਕੜ ਗਏ, ਥੱਲੇ ਹੱਥ ਪਾ ਲਿਆ ਜਾਂ ਡੰਡਾ ਚੱਕ ਲਿਆ ਜਾਂ ਰੋੜਾ ਚੱਕ ਲਿਆ, ਤਾਂ ਕੁੱਤਾ ਕੀ ਕਰੂਗਾ? ਤੁਹਾਡੇ ਮਗਰ ਨਹੀਂ ਪਏਗਾ, ਕੁੱਤਾ ਤੁਹਾਨੂੰ ਦੇਖ ਕੇ ਪਿੱਛੇ ਭੱਜੇਗਾ ਵੀ ਯਾਰ ਇਹ ਤਾਂ ਬੰਦਾ ਡਰਿਆ ਨਹੀਂ ਹੈਗਾ, ਇਹ ਤਾਂ ਮੈਨੂੰ ਮਾਰ ਦੂਗਾ ਜੇ ਮੈਂ ਇਹਦੇ ਅੱਗੇ ਹੋਰ ਗਿਆ, ਇਹਦੇ ਅੱਗੇ ਮੈਂ ਜ਼ਿਆਦਾ ਭੌਂਕਿਆ। ਸੋ ਇਸੇ ਤਰ੍ਹਾਂ ਜ਼ਿੰਦਗੀ ਕੰਮ ਕਰਦੀ ਆ। ਜ਼ਿੰਦਗੀ ਉਸੇ ਬੰਦੇ ਨੂੰ ਡਰਾਊਗੀ, ਉਸੇ ਨੂੰ ਦਬਾਏਗੀ ਜਿਹੜਾ ਬੰਦਾ ਦਬੇਗਾ, ਜਿਹੜਾ ਬੰਦਾ ਡਰੇਗਾ। ਇਹੀ ਹਾਲ ਲੋਕਾਂ ਦਾ ਵਾ। ਲੋਕੀ ਕਿਹਨੂੰ ਡਰਾਉਂਦੇ ਨੇ? ਲੋਕੀ ਵੀ ਉਹਨੂੰ ਡਰਾਉਂਦੇ ਨੇ ਜਿਹੜਾ ਬੰਦਾ ਡਰਦਾ ਵਾ। ਮੰਨ ਕੇ ਚੱਲੋ ਤੁਸੀਂ ਕਿਸੇ ਨਾਲ ਰਹਿੰਦੇ ਹੋ, ਤੁਸੀਂ ਡਰਦੇ ਹੋ, ਬੰਦਾ ਤੁਹਾਡੇ ਕੋਈ ਦਬਕਾ ਮਾਰ ਦੇ ਜਾਂ ਤੁਹਾਨੂੰ ਕੁਛ ਕਹਿ ਦੇ, ਤੁਸੀਂ ਡਰ ਜਾਂਦੇ ਹੋ। ਉਹ ਤੁਹਾਨੂੰ ਕੱਲ੍ਹ ਨੂੰ ਦੋ ਦਬਕੇ ਹੋਰ ਮਾਰੂਗਾ। ਅੱਜ ਉਹਨੇ ਤੁਹਾਨੂੰ ਦਸ ਪਰਸੈਂਟ ਡਰਾਇਆ ਸੀ, ਕੱਲ੍ਹ ਨੂੰ ਵੀਹ ਪਰਸੈਂਟ ਡਰਾਊਗਾ। ਉਹਨੂੰ ਪਤਾ ਵੀ ਯਾਰ ਇਹ ਤਾਂ ਮੇਰੇ ਕੋਲੋਂ ਡਰਦਾ ਵਾ। ਜਦੋਂ ਤੁਸੀਂ ਉਹਦੇ ਅੱਗੇ ਆਕੜ ਕੇ ਬੋਲ ਗਏ, ਉਹਨੂੰ ਪਤਾ ਲੱਗ ਜਾਣਾ ਵੀ ਯਾਰ ਇਹ ਤਾਂ ਬੰਦਾ ਡਰਦਾ ਨਹੀਂ ਹੈਗਾ ਮੇਰੇ ਤੋਂ, ਉਹਨੇ ਆਪਣੇ ਆਪ ਹਟ ਜਾਣਾ। ਸੋ ਜ਼ਿੰਦਗੀ ਵੀ ਉਸੇ ਬੰਦੇ ਨੂੰ ਡਰਾਉਂਦੀ ਆ ਜਿਹੜਾ ਬੰਦਾ ਡਰਦਾ ਵਾ। ਸੋ ਇਹ ਕਹਿਣ ਦਾ ਮਤਲਬ ਮੇਰਾ ਪਤਾ ਕੀ ਆ? ਜ਼ਿੰਦਗੀ ਵੀ ਉਹ ਬੰਦੇ ਨੂੰ ਸਫਲ ਨਹੀਂ ਹੋਣ ਦਿੰਦੀ ਹੈਗੀ ਜਿਹੜਾ ਕੁਛ ਨਹੀਂ ਕਰਦਾ ਹੈਗਾ। ਕਈ ਬੰਦੇ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਯਾਰ ਕੁਛ ਨਹੀਂ ਕਰਨਾ ਚਾਹੁੰਦੇ ਹੈਗੇ। ਜ਼ਿੰਦਗੀ ਕਹਿੰਦੀ ਆ ਵੀ ਯਾਰ ਇਹ ਬੰਦੇ ਨੇ ਤਾਂ ਕੁਛ ਕਰਨਾ ਨਹੀਂ ਹੈਗਾ ਹਨਾ, ਮਤਲਬ ਵੀ ਡਰਾਉਣ ਵਾਲਾ ਕੰਮ ਹੀ ਹੋ ਗਿਆ ਵੀ ਮੈਂ ਇਹਨੂੰ ਡਰਾਈ ਜਾਂਦੀ, ਇਹਨੇ ਡਰੀ ਜਾਣਾ, ਮਤਲਬ ਤੁਸੀਂ ਕਿਹੜਾ ਕੁਛ ਕਰਨਾ ਵਾ। ਜਿਹੜੇ ਬੰਦੇ ਦਲੇਰ ਹੁੰਦੇ ਆ, ਸ਼ੇਰਾਂ ਵਰਗੇ ਜਿਗਰੇ ਹੁੰਦੇ ਆ ਨਾ, ਉਹ ਨਹੀਂ ਜਿਹੜੇ ਡਰਦੇ ਨਹੀਂ, ਉਹ ਕਹਿੰਦੇ ਕੋਈ ਗੱਲ ਨਹੀਂ, ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਜਿਹੜਾ ਕੰਮ ਮੈਂ ਕਰਨਾ ਨਾ ਉਹ ਮੈਂ ਕਰਕੇ ਹੀ ਰਹਿਣਾ ਵਾ। ਭਾਵੇਂ ਤੂੰ ਵੱਡੇ ਵੱਡੇ ਗੜੇ ਸੁੱਟ ਦੇ, ਮੀਂਹ ਲਿਆ, ਹਨੇਰੀ ਲਿਆ, ਕੋਈ ਚੱਕਰ ਨਹੀਂ, ਮੈਂ ਨਹੀਂ ਡਰਦਾ। ਮੈਂ ਤਾਂ ਆਪਣੀ ਮੰਜ਼ਿਲ ਤੇ ਪਹੁੰਚ ਕੇ ਹੀ ਰਹਾਂਗਾ, ਆਪਣੀ ਮੰਜ਼ਿਲ ਤੇ ਪਹੁੰਚ ਕੇ ਸਾਹ ਲਵਾਂਗਾ, ਤੂੰ ਜਿੰਨਾ ਜ਼ੋਰ ਲਾਣਾ ਲਾ ਲਾ। ਸੋ ਜ਼ਿੰਦਗੀ ਵੀ ਫਿਰ ਕਹਿੰਦੀ ਆ ਵੀ ਯਾਰ ਇਹ ਬੰਦੇ ਨੂੰ ਡਰਾਉਣਾ ਮੇਰੇ ਵੱਸ ਦਾ ਕੰਮ ਨਹੀਂ ਹੈਗਾ। ਜ਼ਿੰਦਗੀ ਆਪਣੇ ਦੋ ਪੈਰ ਪਿੱਛੇ ਖਿੱਚ ਲੈਂਦੀ ਆ। ਉਹ ਕਹਿੰਦੀ ਵੀ ਤੂੰ ਸਫਲ ਹੋ, ਤੂੰ ਆਪਣੀ ਮੰਜ਼ਿਲ ਤੱਕ ਪਹੁੰਚ, ਤੂੰ ਮੈਨੂੰ ਡਰਾ ਨਾ।
ਸੋ ਇਸ ਕਰਕੇ ਕਦੇ ਵੀ ਡਰਿਆ ਨਾ ਕਰੋ, ਘਬਰਾਇਆ ਨਾ ਕਰੋ, ਹਿੰਮਤ ਰੱਖੋ, ਹੌਸਲਾ ਰੱਖੋ। ਯਾਰ ਦੁਨੀਆ ਦੇ ਉੱਤੇ ਜਿਹੜਾ ਇਨਸਾਨ ਆ ਨਾ, ਕੱਲਾ ਇਨਸਾਨ ਹੀ ਇਹੋ ਜਿਹੀ ਚੀਜ਼ ਆ ਜਿਹੜਾ ਕੁਛ ਵੀ ਕਰ ਸਕਦਾ, ਦੁਨੀਆ ਦੇ ਉੱਤੇ ਕੁਛ ਵੀ ਕਰ ਸਕਦਾ ਵਾ। ਜੇ ਆਪਾਂ ਗੱਲ ਕਰੀਏ ਨਾ ਤਾਕਤਵਰ, ਸਾਰਿਆਂ ਨਾਲੋਂ ਵੱਧ ਤਾਕਤਵਰ ਕੌਣ ਆ? ਇਹਦਾ ਜੰਗਲ ਦੇ ਵਿੱਚ ਦੇਖੋ ਹਾਥੀ ਕਿੱਡਾ ਤਾਕਤਵਰ ਆ, ਪਰ ਬੰਦੇ ਨਾਲੋਂ ਜ਼ਿਆਦਾ ਤਾਕਤਵਰ ਥੋੜ੍ਹੀ ਆ ਉਹ। ਬੰਦੇ ਨਾਲੋਂ ਵੱਧ ਤਾਕਤਵਰ ਤੇ ਨਹੀਂ ਨਾ ਹੈਗਾ, ਤਾਕਤਵਰ ਤਾਂ ਬੰਦਾ ਹੀ ਆ, ਹਾਥੀ ਥੋੜ੍ਹੀ ਆ। ਹਾਂ ਮੰਨਿਆ ਹਾਥੀ ਦੇ ਵਿੱਚ ਬਹੁਤ ਜ਼ਿਆਦਾ ਜਾਨ ਆ, ਜੇ ਹਾਥੀ ਸਾਨੂੰ ਸੁੰਡ ਨਾਲ ਵੀ ਫੜ ਕੇ ਪਤਾ ਨਹੀਂ ਕਿੱਥੇ ਚੱਕ ਕੇ ਸੁੱਟ ਦੇਗਾ, ਪਰ ਹਾਥੀ ਦੇ ਅੰਦਰ ਦਿਮਾਗ ਨਹੀਂ ਹੈਗਾ, ਦਿਮਾਗ ਨਹੀਂ ਨਾ ਹੈਗਾ। ਸ਼ੇਰ ਕਿੰਨਾ ਤਕੜਾ ਵਾ, ਸ਼ੇਰ ਦੇ ਅੰਦਰ ਵੀ ਦਿਮਾਗ ਨਹੀਂ ਹੈਗਾ। ਦਿਮਾਗ ਇਹਦੇ ਅੰਦਰ ਆ, ਬੰਦੇ ਦੇ ਅੰਦਰ ਆ। ਤੇ ਤੁਸੀਂ ਤਕੜੇ ਹੋਏ ਕਿ ਹਾਥੀ ਤਕੜਾ ਹੋਇਆ? ਤੁਸੀਂ ਦਿਮਾਗ ਲਾ ਲੈਣਾ, ਹਾਥੀ ਨੇ ਥੋੜ੍ਹੀ ਦਿਮਾਗ ਲਾ ਲੈਣਾ। ਸੋ ਇਸ ਕਰਕੇ ਹਮੇਸ਼ਾ ਹੌਸਲਾ ਰੱਖਿਆ ਕਰੋ, ਜਜ਼ਬਾ ਰੱਖਿਆ ਕਰੋ, ਘਬਰਾਇਆ ਨਾ ਕਰੋ ਮਾੜੀ ਮਾੜੀ ਗੱਲ ਤੇ ਵੀ ਯਾਰ ਮੇਰੇ ਸੱਟ ਲੱਗ ਗਈ, ਮੇਰੇ ਉਹ ਹੋ ਗਿਆ, ਯਾਰ ਮੇਰੀ ਜ਼ਿੰਦਗੀ 'ਚ ਕੁਛ ਹੋ ਨਹੀਂ ਰਿਹਾ, ਮੇਰੀ ਜ਼ਿੰਦਗੀ ਸਾਰਾ ਬੇਕਾਰ ਆ, ਮੇਰੀ ਤਾਂ ਕਿਸਮਤ ਹੀ ਮਾੜੀ ਆ। ਇਹ ਚੀਜ਼ਾਂ ਨਾ ਸੋਚਿਆ ਕਰੋ। ਆਪਣੀ ਕਿਸਮਤ ਬੰਦਾ ਆਪ ਲਿਖਦਾ ਵਾ। ਆਪਣੀ ਕਿਸਮਤ ਬੰਦਾ ਜਦੋਂ ਆਪ ਲਿਖਣੀ ਸ਼ੁਰੂ ਕਰ ਦਿੰਦਾ ਨਾ, ਤਾਂ ਫਿਰ ਜ਼ਿੰਦਗੀ ਵੀ ਉਹਦਾ ਸਾਥ ਦਿੰਦੀ ਹੀ ਦਿੰਦੀ ਆ। ਕਹਿੰਦੇ ਆ ਨਾ, ਕਹਿੰਦੇ ਕਿ ਕੋਈ ਹਿੰਮਤ ਏ ਮਰਦਾ ਮਦਦ ਏ ਖੁਦਾ। ਜੇ ਬੰਦਾ ਆਪ ਹਿੰਮਤ ਕਰੂਗਾ ਨਾ, ਤਾਂ ਰੱਬ ਵੀ ਫਿਰ ਤੇਰੀ ਮਦਦ ਆਪਣੇ ਆਪ ਹੀ ਕਰੂਗਾ। ਜਦੋਂ ਯਾਰ ਤੁਸੀਂ ਆਪ ਹੀ ਨਹੀਂ ਹਿੰਮਤ ਕਰਨੀ, ਆਪ ਹੀ ਨਹੀਂ ਤੁਸੀਂ ਮਤਲਬ ਹਿੱਲਣਾ ਹੈਗਾ, ਤਾਂ ਫਿਰ ਤੁਹਾਡੀ ਮਦਦ ਕਿਹਨੇ ਕਰਨੀ ਆ? ਜ਼ਿੰਦਗੀ ਨੇ ਤਾਂ ਜਮੀ ਨਹੀਂ ਕਰਨੀ ਹੈਗੀ। ਜ਼ਿੰਦਗੀ ਤਾਂ ਉਹਨੂੰ ਡਰਾਊਗੀ, ਦੁਨੀਆ ਉਹਨੂੰ ਡਰਾਊਗੀ ਜਿਹੜਾ ਡਰਦਾ ਵਾ, ਠੀਕ ਆ। ਉੱਦਾਂ ਨਹੀਂ ਡਰਾਉਂਦੀ ਹੈਗੀ। ਡਰਦੇ ਨੂੰ ਹਰ ਇੱਕ ਕੋਈ ਡਰਾਉਂਦਾ ਵਾ। ਜਿਹੜਾ ਬੰਦਾ ਦੱਬਦਾ ਵਾ ਉਹਨੂੰ ਹਰ ਇੱਕ ਕੋਈ ਦੱਬਣ ਨੂੰ ਫਿਰਦਾ। ਉਹ ਕਹਿੰਦਾ ਯਾਰ ਇਹਨੂੰ ਵੀ ਦੱਬ ਲਈਏ, ਇਹਨੂੰ ਵੀ ਦੱਬ ਲਈਏ, ਇਹਨੂੰ ਵੀ ਦੱਬ ਲਈਏ। ਜਦੋਂ ਤੁਸੀਂ ਦੱਬਣਾ ਬੰਦ ਕਰਤਾ, ਤੁਸੀਂ ਕਹਿੰਦਾ ਯਾਰ ਮੈਂ ਕਿਉਂ ਦੱਬਾਂ, ਯਾਰ ਮੈਂ ਕਿਉਂ ਡਟਾਂ, ਮੈਂ ਕਿਉਂ ਪਿੱਛੇ ਹਟਾਂ, ਮੈਂ ਤਾਂ ਡਟ ਕੇ ਰਹੂੰਗਾ, ਮੈਂ ਤਾਂ ਉਹ ਤਾਂ ਸਾਹਮਣਾ ਕਰੂੰਗਾ, ਜਿੰਨੀ ਮਰਜ਼ੀ ਵੱਡੀ ਮੁਸੀਬਤ ਆ ਜਾਏ, ਜਿੱਡਾ ਮਰਜ਼ੀ ਪਹਾੜ ਮੇਰੇ ਤੇ ਗਿਰ ਜੇ, ਕੋਈ ਗੱਲ ਨਹੀਂ, ਮੈਂ ਖੜਾ ਵਾਂ। ਜਦੋਂ ਤੁਸੀਂ ਇੱਦਾਂ ਦੇ ਇਰਾਦੇ ਬਣਾ ਕੇ ਤੁਸੀਂ ਅੱਗੇ ਵਧੋਗੇ ਤਾਂ ਦੁਨੀਆ ਦੀ ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਹੈਗੀ ਯਾਰ ਜਿਹੜੀ ਤੁਹਾਨੂੰ ਦੱਬ ਸਕੇ, ਜਿਹੜੀ ਤੁਹਾਨੂੰ ਥੱਲੇ ਲਾ ਸਕੇ, ਜਿਹੜੀ ਤੁਹਾਨੂੰ ਸਫਲ ਹੋਣ ਤੋਂ ਰੋਕ ਸਕੇ। ਸੋ ਇਸ ਕਰਕੇ ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ, ਵਧੀਆ ਸੋਚਿਆ ਕਰੋ, ਹਿੰਮਤ ਰੱਖਿਆ ਕਰੋ, ਘਬਰਾਇਆ ਨਾ ਕਰੋ ਮਾੜੀ ਮਾੜੀ ਗੱਲਾਂ ਤੇ। ਉਤਰਾਅ ਚੜ੍ਹਾਅ ਦੇਖੋ ਇਨਸਾਨ ਦੀ ਜ਼ਿੰਦਗੀ 'ਚ ਆਉਂਦਾ ਹੀ ਰਹਿੰਦਾ ਵਾ। ਇਹ ਜ਼ਿੰਦਗੀ ਆ, ਇਹ ਦੁਨੀਆਦਾਰੀ ਆ, ਇਹ ਜ਼ਿੰਦਗੀ ਆ, ਦੁੱਖ ਤਾਂ ਦਊਗੀ ਜੇ ਦੁਨੀਆ ਤੇ ਆਏ ਹੋ। ਸੋ ਇਸ ਕਰਕੇ ਛੋਟੇ ਮੋਟੇ ਦੁੱਖ ਚੱਲਦੇ ਰਹਿੰਦੇ ਆ, ਡਾਵਾਂਡੋਲ ਚੱਲਦਾ ਰਹਿੰਦਾ ਹਰ ਇੱਕ ਬੰਦੇ ਤੇ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਕਹਿੰਦੇ ਤੂੰ ਮਿਹਨਤ ਕਰਦਾ ਰਹੇ, ਵਕਤ ਜ਼ਰੂਰ ਬਦਲੇਗਾ। ਬੰਦੇ ਜੇ ਬਦਲ ਸਕਦੇ ਆ ਤਾਂ ਵਕਤ ਕਿਉਂ ਨਹੀਂ ਬਦਲੇਗਾ, ਠੀਕ ਹੈ ਨਾ। ਜੇ ਦੁਨੀਆ ਦੇ ਉੱਤੇ ਲੋਕ ਬਦਲ ਸਕਦੇ ਆ ਤਾਂ ਵਕਤ ਕਿਉਂ ਨਹੀਂ ਬਦਲੂਗਾ। ਜੇ ਅੱਜ ਤੇਰਾ ਮਾੜਾ ਟਾਈਮ ਆ ਨਾ, ਤਾਂ ਕੱਲ੍ਹ ਨੂੰ ਤੇਰਾ ਚੰਗਾ ਟਾਈਮ ਵੀ ਆਊਗਾ। ਤੂੰ ਇਹ ਨਾ ਸੋਚ ਵੀ ਮੇਰਾ ਮਾੜਾ ਟਾਈਮ ਹੀ ਰਹਿਣਾ, ਨਹੀਂ। ਦੋ ਮਹੀਨੇ, ਤਿੰਨ ਮਹੀਨੇ, ਦਸ ਦਿਨ, ਪੰਦਰਾਂ ਦਿਨ, ਪੰਜ ਦਿਨ, ਸੱਤ ਦਿਨ ਮਾੜਾ ਟਾਈਮ ਰਹੂਗਾ। ਜਿਹੜਾ ਬੰਦਾ ਮਾੜਾ ਟਾਈਮ ਕੱਢਦਾ ਨਾ, ਆਉਣ ਵਾਲਾ ਸਮਾਂ ਉਹਦਾ ਉਨਾ ਹੀ ਵਧੀਆ ਹੁੰਦਾ, ਉਨਾ ਹੀ ਉਹ ਸਫਲ ਹੁੰਦਾ ਵਾ। ਸੋ ਇਸ ਕਰਕੇ ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ, ਹਿੰਮਤ ਰੱਖੋ ਆਪਣੇ ਅੰਦਰ, ਜਜ਼ਬਾ ਰੱਖੋ ਜਿੱਤਣ ਦਾ, ਹਰ ਮੈਦਾਨ ਨੂੰ ਫਤਿਹ ਕਰਨ ਦਾ ਜਜ਼ਬਾ ਰੱਖੋ। ਜਦੋਂ ਤੁਸੀਂ ਇਹ ਜਜ਼ਬੇ ਨਾਲ ਚੱਲੋਗੇ ਤਾਂ ਦੁਨੀਆ ਤੁਹਾਨੂੰ ਡਰਾਊਗੀ ਨਹੀਂ, ਜ਼ਿੰਦਗੀ ਤੁਹਾਨੂੰ ਡਰਾਊਗੀ ਨਹੀਂ, ਜ਼ਿੰਦਗੀ ਤੁਹਾਨੂੰ ਦੱਬੂਗੀ ਨਹੀਂ ਥੱਲੇ, ਜ਼ਿੰਦਗੀ ਤੁਹਾਡੇ ਤੇ ਡਰੇਗੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।